ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ। ਐਕਟੀਵਿਟੀ ਰਿਜ਼ੋਰਟ ਦੀ 27/5/13 ਨੂੰ ਸ਼ੁਰੂ ਹੁੰਦੀ ਹੈ ਤੇ ਉਹ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1/4/2016 ਨੂੰ ਸ਼ੁਰੂ ਹੋ ਜਾਂਦੀ ਹੈ। ਤਾਂ ਰਿਜ਼ੋਰਟ ਜਿਹੜਾ ਹੈ ਉਹ ਓਬਰਾਏ ਸੁੱਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ। ਹੁਣ ਆ ਜਾਂਦੇ ਆ ਜੀ, ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ। ਮੇਰੇ ਕੋਲੇ ਸਾਰਾ ਕਾਗਜ਼ ਹੈ। ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ? ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ, ਇਕੋ ਟੂਰਿਜ਼ਮ ਦੀ, ਉਹ 'ਚ ਹੋਰ ਕੋਈ ਹੋਟਲ ਨਹੀਂ ਆਇਆ, ਇਕੱਲਾ ਇਹਨਾਂ ਦਾ ਹੀ ਸੀ ਬਸ। ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ। ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ? SGST, ਜਾਣੀ ਕਿ ਸਟੇਟ ਦਾ GST ਤੇ ਵੈਟ 75% ਪਲੱਸ ਵੈਟ, 75% SGST, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਫॉर 10 ਇਅਰਸ, 10 ਸਾਲਾਂ ਵਾਸਤੇ ਸਟੇਟ ਦਾ GST ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਉਹ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ? 85 ਕਰੋੜ 84 ਲੱਖ 50 ਹਜ਼ਾਰ, 85 ਕਰੋੜ 84 ਲੱਖ ਐਂਡ 50,000 ਕੱਲਾ ਵੈਟ ਤੇ GST ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ 100% ਮਾਫ ਫॉर 10 ਇਅਰਸ ਤੇ ਪਰ ਐਨਮ ਕਿੰਨੀ ਮਿਲਣੀ ਹੈ? 11 ਕਰੋੜ 44 ਲੱਖ 60 ਹਜ਼ਾਰ ਰੁਪਇਆ।
11 crore 44 lakh 60,000। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 44 ਲੱਖ 60 ਹਜ਼ਾਰ। ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70 ਹਜ਼ਾਰ, ਯਾਨੀ ਕਿ 108 ਕਰੋੜ 73 ਲੱਖ 70 ਹਜ਼ਾਰ, ਅਰਬਾਂ ਚ ਹੋ ਗਿਆ ਨਾ ਫਿਰ। 10 ਸਾਲਾਂ ਵਾਸਤੇ। ਉਹਦਾ ਪੀਰੀਅਡ ਕਿਹੜਾ? 11/5/2015 ਤੋਂ 10/5/2025। 108 ਕਰੋੜ, 1 ਅਰਬ, ਯਾਨੀ ਕਿ ਗੌਰਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ। ਹੋਰ ਕਿਸੇ ਹੋਟਲ ਨੂੰ ਇਹਦਾ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ। ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ, ਉਧਰਲੇ ਪਾਸੇ ਨੂੰ ਏਅਰਪੋਰਟ ਤੋਂ ਵੀ ਸਿੱਧੀ ਰੋਡ ਇੱਕ ਉਹ ਕੀਤੀ ਤਾਂ ਕਿ ਸਾਡਾ ਹੋਟਲ ਚੱਲ ਜੇ। ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ, ਉਹ ਗਮਾਡਾ ਤੋਂ ਬਣਵਾਈ। ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ, ਉਹ ਸੜਕ ਬਣਾ ਦਿਓ। ਉਹ ਸੜਕ ਹੁਣ ਕੀ ਹੈ, ਇੱਧਰਲੇ ਪਾਸੇ ਜਿਹੜੇ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ, ਸੜਕ ਜਾਂਦੀ ਹੈ ਇੱਕ ਛੋਟੀ ਜਿਹੀ ਵਿੱਚੋਂ, ਉੱਥੇ ਟੈਂਟ ਵਾਲਾ। ਸੜਕਾਂ ਵੀ ਨਾ ਇਹੀ ਸਰਕਾਰੀ ਬਣਾ ਕੇ ਦੇਵੇ। ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ। ਤੇ ਫਿਰ ਜਿੰਨੇ ਵੀ ਆ ਪਾਲਿਸੀ ਹੈ, ਮੈਂ ਤੁਹਾਨੂੰ ਦੇ ਦੂੰਗਾ ਸਾਰੀ। ਪੰਜਾਬ ਈਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ, ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ, ਆ ਹੋ ਸਕਦਾ, ਆ ਨਹੀਂ ਹੋ ਸਕਦਾ। ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ, ਮਿਸਯੂਜ਼ ਆਫ ਪਾਵਰ ਹੈ। ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ, ਕੈਬਨਿਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ, ਪਾਸ ਕਰਾ ਲਿਆ, ਹੋਟਲ ਬਣਨਾ ਸ਼ੁਰੂ ਹੋ ਗਿਆ। ਜਦੋਂ ਆਖਰੀ ਇੱਟ ਲੱਗੀ, ਬਣ ਗਿਆ, ਕੈਬਨਿਟ ਬੁਲਾ ਕੇ ਕਹਿੰਦੇ ਵੀ ਨਹੀਂ, ਹੁਣ ਨਹੀਂ ਹੋ ਸਕਦੀ, ਬਸ ਆਪਣੇ ਹੀ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਉੱਥੇ। ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ, ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ, ਕਿਉਂਕਿ ਆਪਣੀ ਸਰਕਾਰ ਸੀ, ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ। Wild life viewing, river cruise ਸਭ ਕੁਝ ਕਰਵਾ ਲਿਆ ਉੱਥੇ ਤੇ ਹਰਬਲ ਇਕੋ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ। ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਰਿਲੇਟਡ, ਸਾਰੀਆਂ ਉਹਨਾਂ ਨੇ ਆਪਣੇ ਹੱਕ 'ਚ ਕਰਾ ਲਈਆਂ। ਤੇ ਮਿਨੀਮਮ 2.5 ਏਕੜ ਦੀ ਲੈਂਡ ਜਿਹੜੀ ਹੈ ਮੈਂਡੇਟਰੀ ਕਰਤੀ ਕਿ 2.5 ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ, ਤੋਂ ਬਾਅਦ ਕਰ ਲਓ। ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ, ਬਣਨ ਹੀ ਨਹੀਂ ਦੇਣਾ, ਤਾਂ ਫਿਰ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ, ਦੁਬਾਰੇ ਦੱਸ ਦਿੰਦਾ ਕਿ Metro Eco Green Resort Limited ਇਹ ਇਹਨਾਂ ਦਾ ਹੋਟਲ ਦਾ ਨਾਮ ਹੈ। ਵੈਸੇ ਉਹਨੂੰ ਸੁਖਵਿਲਾਸ ਓਬਰਾਏ ਨਾਲ ਮਿਲ ਕੇ ਚਲਾ ਰਿਹਾ ਅੱਜ ਕੱਲ੍ਹ। ਤੇ ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ, ਬਾਅਦ ਚ ਬਦਲ ਕੇ ਹਾਂ ਉੱਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ 1 ਅਰਬ 8 ਕਰੋੜ 73 ਲੱਖ ਰੁਪਈਆ ਕਹਿੰਦੇ ਗਰੀਬ ਪਰਿਵਾਰ ਹੈ, ਸਾਤੋਂ ਦਿੱਤਾ ਨਹੀਂ ਜਾਣਾ, ਸੋ ਮਾਫ। ਲੋਕਾਂ ਦਾ ਪੈਸਾ, ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ, ਬਾਕੀਆਂ ਤੇ ਲੱਗੂਗਾ। ਠੀਕ ਹੈ ਜੀ। ਮੈਨੂੰ ਲੱਗਦਾ ਸੁਣਿਆ, ਮੈਂ ਤਾਂ ਕਦੇ ਦੇਖਿਆ ਨਹੀਂ, ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਈਆ ਇੱਕ ਰਾਤ ਦਾ ਕਿਰਾਇਆ ਵੀ ਹੈ। ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ, ਸੋ ਆਪਦਾ ਪਰਸਨਲ ਪੂਲ। ਸੋ ਇਹ ਕੰਮ ਇਹਨਾਂ ਨੇ ਗਰੀਬ ਪਰਿਵਾਰ ਨੇ ਕੀਤੇ ਨੇ ਜੀ।